ਸਾਡੀ ਗਲੀ 'ਚ ਵੀ ਨਾ ਆ ਜਾਣ, ਅਸੀਂ ਤਾਂ ਉਸ ਝਾੜੂ ਵਾਲਿਆਂ ਨੂੰ ਉਸ ਝਾੜੂ ਨਾਲ ਹੀ ਕੁੱਟਣਾ ਫੜ ਕੇ।
ਇਹ ਪਿੰਡ ਮੌੜ ਦੇ ਗਰੀਬ ਲੋਕ ਕਹਿੰਦੇ ਨੇ, ਆਮ ਆਦਮੀ ਪਾਰਟੀ ਨੇ ਵਿਕਾਸ ਕਹਿੰਦੇ ਕਰਨਾ ਤਾਂ ਕੀ ਹੈ, ਜਿਹੜਾ ਆਪਣੇ ਆਪ ਹੋ ਰਿਹਾ ਉਹ ਵੀ ਰੋਕੀ ਜਾਂਦੇ ਨੇ। ਇਹ ਕਹਿੰਦੇ ਨੇ ਕਿ ਆਹ ਕਾਫੀ ਸਾਰੇ ਗਰੀਬ ਘਰਾਂ ਨੂੰ ਆਹ ਗਲੀ ਲੱਗਦੀ ਹੈ, ਮੇਨ ਗਲੀ ਹੈ ਜਿਹੜੀ ਕਾਫੀ ਟਾਈਮ ਤੋਂ ਇਹਨਾਂ ਗਰੀਬ ਘਰਾਂ ਨੂੰ ਲੱਗਦੀ ਹੈ ਔਰ ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਕੱਚੀ ਹੈ। ਉਹ ਦੌਰ ਜਦੋਂ ਸਰਕਾਰਾਂ ਦਾਅਵੇ ਕਰਦੀਆਂ ਨੇ ਵੀ ਤਰੱਕੀ ਬਹੁਤ ਕਰਤੀ, ਵਿਕਾਸ ਬਹੁਤ ਕਰਤਾ, ਤਾਂ ਗਰੀਬ ਘਰਾਂ ਦੀ ਇਹ ਗਲੀ ਕੱਚੀ ਹੈ ਤੇ ਇਹ ਕਹਿੰਦੇ ਅਸੀਂ ਧਰਨੇ ਧੁਰਨੇ ਲਾ ਕੇ ਗਲੀ ਪਾਸ ਕਰਾਈ ਤੇ ਕਹਿੰਦੇ ਜਦੋਂ ਗਲੀ ਬਣਨ ਲੱਗੀ, ਮਿੱਟੀ ਮੁੱਟੀ ਪੈ ਗਈ ਤਾਂ ਸਾਰਾ ਐਸਟੀਮੇਟ ਪਾਸ ਹੋ ਗਿਆ। ਜਿਸ ਦਿਨ ਗਲੀ ਦੇ ਵਿੱਚ ਮਿਸਤਰੀ ਲੱਗਣੇ ਸੀ ਤਾਂ ਇਹ ਗਲੀ ਬਣਨ ਤੋਂ ਰੁਕਵਾ ਦਿੱਤੀ ਗਈ। ਕਿਹਨਾਂ ਨੇ ਰੁਕਵਾਈ? ਇਹ ਕਹਿੰਦੇ ਨੇ ਆਮ ਆਦਮੀ ਪਾਰਟੀ ਦੇ ਕੁਝ ਚੌਧਰ ਦੇ ਭੁੱਖੇ ਬੰਦਿਆਂ ਨੇ ਰੁਕਵਾਈ ਹੈ। ਇਹ ਕਹਿੰਦੇ ਨੇ ਵੀ ਉਹ ਕਹਿੰਦੇ ਆ ਸਾਨੂੰ ਕਿਉਂ ਨਹੀਂ ਪੁੱਛਿਆ ਜਾ ਰਿਹਾ, ਅ, ਸਾਨੂੰ ਗਲੀ ਦੇ ਵਿੱਚ ਬੁਲਾਇਆ ਕਿਉਂ ਨਹੀਂ ਜਾ ਰਿਹਾ ਤੇ ਸਾਡੀ ਅਗਵਾਈ 'ਚ ਕਿਉਂ ਨਹੀਂ ਗਲੀ ਬਣ ਰਹੀ, ਇਸ ਕਰਕੇ ਰੁਕਵਾਈ ਹੈ। ਆਪਾਂ ਗੱਲ ਕਰਦੇ ਹਾਂ ਕਿ ਇਹਨੇ ਜਿਹੜੇ ਦੋਸ਼ ਇਹ ਲਾ ਰਹੇ ਨੇ ਉਹਨਾਂ ਦੋਸ਼ਾਂ ਦੀ ਸੱਚਾਈ ਕੀ ਹੈ। ਬਾਈ ਜੀ, ਕੀ ਮਸਲਾ ਹੈ ਤੁਹਾਡਾ ਜਿਹਦੇ ਕਰਕੇ ਤੁਸੀਂ ਇੰਨੇ ਲੋਕ ਇੱਥੇ ਇਕੱਠੇ ਹੋਏ ਹੋ?
ਅ, ਧੰਨਵਾਦ ਜੀ ਡਾਕਟਰ ਸਾਹਿਬ, ਤੁਸੀਂ ਸਾਡਾ ਸਾਨੂੰ ਕਵਰ ਕਰਨ ਆਏ ਹੋ। ਮਸਲਾ ਇਹ ਹੈ ਜੀ ਕਿ ਪਿਛਲੇ ਲਗਭਗ ਪੰਦਰਾਂ ਸਤਾਰਾਂ ਸਾਲਾਂ ਤੋਂ ਸਾਡੀ ਇਹ ਗਲੀ ਆ, ਇਹ ਮਜ਼ਦੂਰਾਂ ਵਾਲੇ ਪਾਸੇ ਲੱਗਦੀ ਆ। ਹਰ ਵਾਰ ਇਹ ਸਿਆਸਤ ਦੀ ਭੇਟ ਆ ਗਲੀ, ਉਹ ਚੜ ਜਾਂਦੀ ਔਰ ਬਣਦੀ ਨਹੀਂ ਹੈ। ਇਸ ਵਾਰ ਵੀ ਇਹ ਹੋਇਆ ਕਿ ਅਸੀਂ ਜਦੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਸਾਡੇ ਪਿੰਡ ਦੇ ਚੌਧਰ ਦੇ ਭੁੱਖੇ ਨੇ, ਜਿਨ੍ਹਾਂ ਨੂੰ ਸਰਪੰਚੀ ਦੀ ਭੁੱਖ ਸੀਗੀ ਕਿ ਅਸੀਂ ਸਰਪੰਚ ਬਣਾਂਗੇ, ਉਹਨਾਂ ਨੂੰ ਅਸੀਂ ਲਗਾਤਾਰ ਚਾਰ ਪੰਜ ਮਹੀਨੇ ਉਹਨਾਂ ਦੀਆਂ ਮਿੰਨਤਾਂ ਕੀਤੀਆਂ ਕਿ ਜੀ ਸਾਡੀ ਗਲੀ ਬਣਾ ਦਿਓ, ਤੁਹਾਡਾ ਸਰਕਾਰ 'ਚ ਹੱਥ ਪੈਂਦਾਗਾ ਤੇ ਸਾਡਾ ਇੱਧਰਲੋਂ ਇੱਧਰਲੇ ਪਾਸੋਂ ਕੋੜ ਨਿਕਲ ਜੂਗਾ। ਪਰ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਸਰਪੰਚੀ ਦੇ ਨੇੜੇ ਬਣਾਵਾਂਗੇ, ਅਸੀਂ ਸਰਪੰਚ ਬਣਨਾ, ਚੌਧਰ ਖੱਟਣੀ ਆ। ਇਸ ਕਰਕੇ ਉਹਨਾਂ ਨੇ ਸਾਨੂੰ ਲਾਰੇ ਲੱਪਿਆਂ 'ਚ ਰੱਖਿਆ। ਉਸ ਤੋਂ ਬਾਅਦ ਅਸੀਂ ਨੌਜਵਾਨ ਭਾਰਤ ਸਭਾ ਤੇ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ ਲਗਾਤਾਰ ਪ੍ਰਸ਼ਾਸਨ ਦੇ ਨਾਲ ਟੱਚ 'ਚ ਰਹੇ ਔਰ ਪਿਛਲੇ ਦਿਨਾਂ ਦੇ ਦੌਰਾਨ ਅਸੀਂ ਬੀਡੀਪੀਓ ਦਫ਼ਤਰ ਕੋਟਕਪੂਰਾ ਦੇ ਅੱਗੇ ਧਰਨਾ ਮਾਰਿਆ ਇਕੱਠੇ ਹੋ ਕੇ ਪਿੰਡ ਵਾਸੀਆਂ ਨੇ, ਔਰ ਉਹਨਾਂ ਨੇ ਐਸਟੀਮੇਟ ਬਣਾ ਕੇ ਆ ਜਿਹੜਾ ਉਹ ਫਰੀਦਕੋਟ ਪ੍ਰਸ਼ਾਸਨ ਨੂੰ ਭੇਜਤਾ। ਐਸਡੀਓ ਸਾਹਿਬ ਨੇ ਗਲੀ ਪਾਸ ਕਰਕੇ ਦੁਬਾਰਾ ਸਾਨੂੰ ਭੇਜਤੀ, ਜਿਹਦਾ ਐਸਟੀਮੇਟ ਸਾਡੇ ਕੋਲੇ ਬਕਾਇਦਾ ਕੋਲੇ ਆ ਜੀ ਸਾਡਾ। ਹੁਣ ਗੱਲ ਇੱਥੇ ਆ ਕਿ ਗਲੀ ਦਾ ਖੜਵੰਜਾ ਅਸੀਂ ਪੱਟਤਾ, ਭਰਤ ਉੱਥੇ ਪਾਤੀ। ਜਦੋਂ ਮਿਸਤਰੀਆਂ ਨੇ ਆਉਣਾ ਸੀਗਾ, ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਪਿੰਡ ਦੇ ਇੱਥੇ ਲੋਕਲ ਚੌਧਰ ਦੇ ਭੁੱਖੇ ਜਿਹੜੇ ਆਗੂ ਆ, ਉਹਨਾਂ ਨੇ ਸਾਡੀ ਗਲੀ ਹੈ ਜਿਹੜੀ ਉਹ ਰੁਕਵਾਤੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਉਦਘਾਟਨ ਉਹਨਾਂ ਤੋਂ ਨਹੀਂ ਹੋਣਾਗਾ, ਉਹਨਾਂ ਨੂੰ ਉਹਨਾਂ ਦੀ ਪੁੱਛਗਿੱਛ ਇਸ ਪਿੰਡ ਚੋਂ ਮੁੱਕ ਜਾਣੀ ਹੈ, ਖਾਸ ਕਰਕੇ ਇਸ ਪਾਸੇ ਚੋਂ। ਇਸ ਕਰਕੇ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਸਾਡੇ ਹੱਥੋਂ ਚੌਧਰ ਜਾ ਰਹੀ ਆ, ਸਾਡੀ ਸਰਪੰਚੀ ਜਾ ਰਹੀ ਆ। ਇਸ ਕਰਕੇ ਕੁਲਤਾਰ ਸੰਧਵਾਂ ਦੇ ਪੀਏ ਨੂੰ ਫੋਨ ਕਰਕੇ ਇਹ ਕਿਹਾ ਕਿ ਇਹ ਗਲੀ ਰੋਕ ਦਿੱਤੀ ਜਾਵੇ, ਔਰ ਕੁਲਤਾਰ ਸੰਧਵਾਂ ਦੇ ਪੀਏ ਨੇ ਫੋਨ ਕੀਤਾ ਕੋਟਕਪੂਰਾ ਬੀਡੀਪੀਓ ਸਾਹਿਬ ਨੂੰ। ਉਹਨਾਂ ਨੇ ਹੇਠਲੇ ਪ੍ਰਸ਼ਾਸਨ ਨੂੰ ਫੋਨ ਕਰਕੇ ਕਿਹਾ ਕਿ ਜੋ ਗਲੀ ਦਾ ਕੰਮ ਪਰਸੋਂ ਚੱਲਣਾ ਸੀਗਾ ਉਹਨੂੰ ਉੱਥੇ ਹੀ ਫੌਰੀ ਹੈ ਜਿਹੜਾ ਉਹ ਰੋਕ ਦਿੱਤਾ ਜਾਵੇ।
ਕਿਤੇ ਐਂ ਤਾਂ ਨਹੀਂ ਕਿ ਕੋਈ ਹੋਰ ਕਾਨੂੰਨੀ ਕਾਨੂੰਨੀ ਅੜਿੱਕਾ ਜਾਂ ਕੋਈ ਅੜਚਨ ਆ ਗਈ ਹੋਵੇ?
ਨਾ ਜੀ, ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੋਈ ਆ। ਪਿਛਲੀ ਤੇਈ ਤਰੀਕ ਨੂੰ ਅਸੀਂ ਡੀਸੀ ਸਾਹਿਬ ਨੂੰ ਇਸ ਮਾਮਲੇ 'ਚ ਮਿਲਣਾ ਸੀਗਾ। ਸਾਨੂੰ ਕੋਟਕਪੂਰਾ ਬੀਡੀਓ ਦਫ਼ਤਰ ਤੋਂ ਫੋਨ ਆਇਆ ਕਿ ਤੁਹਾਡੀ ਗਲੀ ਪਾਸ ਹੋ ਗਈ ਆ, ਕੰਮ ਅਸੀਂ ਚਲਾ ਦਿਆਂਗੇ। ਉੱਥੋਂ ਅਸੀਂ ਇਹ ਬਕਾਇਦਾ ਜੋ ਉਹਨਾਂ ਨੇ ਐਸਟੀਮੇਟ ਦਿੱਤਾ ਉਹ ਲੈ ਕੇ ਆਏ ਆ, ਫੇਰ ਕੰਮ ਚਲਾਇਆ। ਟੈਕਨੀਕਲੀ ਕੋਈ ਅੜਿੱਕਾ ਨਹੀਂ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਚੌਧਰ ਦੇ ਭੁੱਖੇ ਆਗੂ, ਉਹਨਾਂ ਨੇ ਇਸ ਗਲੀ ਦੇ ਵਿੱਚ ਰਕਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ।
ਉਹ ਚਾਹੁੰਦੇ ਕੀ ਨੇ?
ਚਾਹੁੰਦੇ ਇਹੀ ਆ ਜੀ ਕਿ ਅਸੀਂ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਇਸ ਗਲੀ ਤੋਂ ਕ੍ਰੈਡਿਟ ਖੱਟੀਏ, ਪਰ ਅਸੀਂ ਲੋਕਾਂ ਨੇ ਅਸੀਂ ਲੋਕਾਂ ਨੂੰ ਇਹ ਸਮਝਾਉਣ ਦੇ ਵਿੱਚ ਕਾਮਯਾਬ ਹੋਏ ਆ ਕਿ ਉਹਨਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਹਾਰੇ ਕੱਢਣ ਦੀ ਬਜਾਏ ਸੰਘਰਸ਼ ਦੇ ਰਾਹ ਪਈਏ ਔਰ ਸੰਘਰਸ਼ ਦੇ ਰਾਹ ਪੈ ਕੇ ਅਸੀਂ ਇਹ ਗਲੀ ਪਾਸ ਕਰਾ ਕੇ ਲਿਆਂਦੀ ਆ। ਇਸ ਕਰਕੇ ਉਹਨਾਂ ਦੀ ਚੌਧਰ ਖੁੱਸਦੀ ਸੀਗੀ। ਸਭ ਤੋਂ ਵੱਡਾ ਮਸਲਾ ਇਹ ਆ।
ਬਾਈ ਜੀ, ਇਹ ਜਿਹੜਾ ਇਹ ਸਾਰਾ ਕੁਝ ਹੋ ਰਿਹਾ, ਤੁਹਾਨੂੰ ਕੀ ਲੱਗਦਾ?
ਇਹ ਬਿਲਕੁਲ ਗਲਤ ਹੋ ਰਿਹਾ ਜੀ, ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸਾਡੇ ਪਿੰਡ ਦੇ ਆ ਉਹ ਕਰਵਾ ਰਹੇ ਆ।
ਹੂੰ
ਹਾਂਜੀ, ਇਹ ਗਲੀ ਬਣੀ ਨੂੰ ਤਕਰੀਬਨ ਪੰਦਰਾਂ ਸਾਲ ਹੋ ਗਏ ਹੋਣੇ ਆ, ਤੇ ਮੀਂਹ ਦਾ ਪਾਣੀ, ਬਾਰਿਸ਼ ਦਾ ਪਾਣੀ ਜਾਂ ਗਲੀਆਂ ਦਾ ਰੁੱਕ ਕੇ ਤੇ ਗਲੀ ਦੇ ਵਿਚਾਲੇ ਖੜ ਜਾਂਦਾ ਸੀਗਾ, ਬਹੁਤ ਜ਼ਿਆਦਾ ਸਮੱਸਿਆ ਆਉਂਦੀ ਸੀ।
ਹੂੰ ਅੱਛਾ, ਹੁਣ ਇਹ ਜਦੋਂ ਸਾਰਾ ਕੁਝ ਪਾਸ ਹੋ ਗਿਆ, ਗਲੀ ਬਣਨ ਜਾ ਰਹੀ ਸੀ, ਤਾਂ ਜਿਵੇਂ ਕਹਿ ਰਹੇ ਆ ਕਿ ਕੁਝ ਬੰਦੇ ਜਿਹੜੇ ਆਮ ਆਦਮੀ ਪਾਰਟੀ ਦੇ ਦੱਸ ਰਹੇ ਆ ਵੀ ਉਹਨਾਂ ਨੇ ਰਕਵਾਈ ਆ, ਇਹ ਗੱਲ ਸੱਚ ਹੈ?
ਇਹ ਸੱਚ ਆ ਜੀ, ਚੌਧਰ ਦੇ ਭੁੱਖੇ ਆ, ਆਪਦੀ ਚੌਧਰ ਮਾਰੇ ਇਹ ਰਕਵਾ ਰਹੇ ਆ।
ਰਕਵਾ ਕੇ ਉਹਨਾਂ ਦੀ ਚੌਧਰ ਬਣ ਜੂਗੀ?
ਕੀ ਪਤਾ ਉਹਨਾਂ ਦੇ ਮਨ 'ਚ ਇਹੀ ਆ ਵੀ ਅਸੀਂ ਰਕਵਾ ਦਈਏ ਤਾਂ ਬਾਅਦ ਦੇ ਵਿੱਚ ਅਸੀਂ ਆਪਦਾ ਨਾਮ ਖੱਟਾਂਗੇ, ਅਸੀਂ ਬਣਵਾਵਾਂਗੇ ਤੇ ਸਾਡਾ ਨਾਮ ਬਣ ਜੂਗਾ, ਅਸੀਂ ਸਰਪੰਚੀ ਕਰ ਲਾਂਗੇ।
ਹੂੰ ਦੇਖੋ, ਜੇ ਕੋਈ ਇਸ ਤਰੀਕੇ ਨਾਲ ਚੌਧਰੀ ਬਣਨਾ ਚਾਹੁੰਦਾ, ਜਿਹੜਾ ਦੋਸ਼ ਇਹ ਲਾ ਰਹੇ ਨੇ, ਤਾਂ ਮੈਨੂੰ ਲੱਗਦਾ ਹੈ ਇਹ ਬੇਹੱਦ ਤਰਸਯੋਗ ਤੇ ਸਸਤੀ ਸੋਚ ਹੈ। ਐਦਾਂ ਨਹੀਂ ਚੌਧਰਾਂ ਚੂਧਰਾਂ ਮਿਲਦੀਆਂ, ਐਦਾਂ ਤਾਂ ਬੰਦਾ ਮਿੱਟੀ ਹੁੰਦਾ, ਐਦਾਂ ਤਾਂ ਬੰਦਾ ਪੱਟਿਆ ਜਾਂਦਾ, ਐਦਾਂ ਤਾਂ ਉਹਦੀ ਜਾੜੀ ਪੱਟੀ ਜਾਂਦੀ ਆ। ਬੜੇ ਇੱਥੇ ਆਏ ਐਦਾਂ ਚੌਧਰਾਂ ਵਿਖਾਉਣ ਵਾਲੇ, ਪਰ ਕੱਖ ਨਹੀਂ ਰਿਹਾ। ਚੌਧਰ ਬਣਦੀ ਆ ਲਿਆਕਤ ਨਾਲ। ਚੌਧਰ ਦੇ ਲਈ ਵੀ ਇੱਕ ਅਕਲ ਚਾਹੀਦੀ ਹੈ, ਇੱਕ ਡਿਪਲੋਮੈਸੀ ਚਾਹੀਦੀ ਆ, ਕੁਝ ਤਰੀਕੇ ਚਾਹੀਦੇ ਨੇ। ਮਤਲਬ ਐਦਾਂ ਜੇ ਕੋਈ ਚੌਧਰ ਬਣਾਉਣੀ ਚਾਹੁੰਦਾ ਜਿਵੇਂ ਇਹ ਕਹਿ ਰਹੇ ਨੇ, ਤਾਂ ਐਦਾਂ ਚੌਧਰੀ ਚੂਧਰੀ ਅੱਜ ਕੱਲ ਕੋਈ ਨਹੀਂ ਕਿਸੇ ਨੂੰ ਮੰਨਦਾ। ਅਗਲੇ ਕਹਿੰਦੇ ਆ ਜਾ ਤੂੰ ਪਰਾਂ ਤੁਰਿਆ ਫਿਰ। ਇਹੀ ਗੱਲ ਹੈ ਜੀ?
ਬਿਲਕੁਲ ਸਰ, ਇਹੀ ਗੱਲ ਆ ਜੀ। ਚੱਕਰ ਇਹੀ ਆ ਨਾ ਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਸਰਪੰਚੀ ਖੱਟਾਂਗੇ, ਹੁਣ ਹੱਥੋਂ ਜਾਂਦੀ ਸੀ, ਇਸ ਕਰਕੇ ਉਹਨਾਂ ਨੇ ਸਾਡੀ ਗਲੀ ਰਕਵਾਈ ਆ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੱਤ ਤਰੀਕ ਨੂੰ ਮਾਣਯੋਗ ਸਪੀਕਰ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ ਪੰਜ ਸੌ ਮਜ਼ਦੂਰ ਪਿੰਡ ਦੇ ਵਿੱਚੋਂ ਇਕੱਠਾ ਕਰਕੇ ਅਸੀਂ ਉਹਨਾਂ ਦੀ ਕੋਠੀ ਘੇਰਾਂਗੇ ਔਰ ਦਿਨ ਰਾਤ ਦਾ ਪੱਕਾ ਧਰਨਾ ਉਹਨਾਂ ਦੇ ਬਾਰ ਦੇ ਵਿੱਚ ਲਾਵਾਂਗੇ ਔਰ ਇਹੀ ਗਲੀ ਦਾ ਕੰਮ ਆ ਜਿਹੜਾ ਉਹ ਸੰਘਰਸ਼ ਦੇ ਸਦਕਾ ਜਿਹੜਾ ਉਹ ਪਾਸ ਕਰਾ ਕੇ ਲਿਆਵਾਂਗੇ। ਔਰ ਜਿਹੜੇ ਸਰਪੰਚ ਬਣਦੇ ਚਾਹਵਾਨ ਆ, ਉਹਨਾਂ ਨੂੰ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ ਕਿ ਸਾਡੀ ਗਲੀ ਦੇ ਵਿੱਚ ਆਉਣ ਤੋਂ ਪਹਿਲਾਂ ਆਪਦੀ ਬਣੀ ਵਿਚਾਰ ਕੇ ਆਉਣ। ਅਸੀਂ ਫਲੈਕਸ ਬੰਨਾਂਗੇ ਆਮ ਆਦਮੀ ਪਾਰਟੀ ਦੇ ਬਾਈਕਾਟ ਦੇ। ਇੱਥੇ ਆਮ ਆਦਮੀ ਪਾਰਟੀ ਦਾ ਕੋਈ ਵੀ ਬੰਦਾ ਅਸੀਂ ਸਾਡੇ ਇੱਧਰ ਪਾਸੇ ਵੜਨ ਨਹੀਂ ਦੇਣਾ, ਤੇ ਜਿਹੜਾ ਵੋਟਾਂ ਲੈਣ ਆ ਗਿਆ ਉਹ ਫਿਰ ਆਪਦੇ ਝੱਗੇ ਦੋ ਲੈ ਕੇ ਆਵੇ, ਦੇਖਾਂਗੇ ਅਸੀਂ ਉਹਦੇ ਨਾਲ ਕੀ ਕਰਨਾ ਫਿਰ।
ਦੇਖੋ, ਜਿੱਦਾਂ ਇਹ ਕਹਿ ਰਹੇ ਨੇ ਵੀ ਕੁਝ ਬੰਦੇ ਬਣ ਬਣਦੀ ਪਈ ਗਲੀ ਨੂੰ ਰੁਕਵਾ ਕੇ ਤੇ ਵੋਟਾਂ ਲੈਣੀਆਂ ਚਾਹੁੰਦੇ ਆ, ਸਰਪੰਚ ਬਣਨਾ ਚਾਹੁੰਦੇ ਆ। ਇਹ ਕਹਿੰਦੇ ਬੰਦੇ ਆਮ ਆਦਮੀ ਪਾਰਟੀ ਦੇ ਆ, ਤੇ ਜਿਹੜਾ ਫੈਸਲਾ ਹੁਣ ਇਹ ਗਲੀ ਵਾਲੇ ਲੈ ਰਹੇ ਆ ਵੀ ਆ ਸਾਡੀ ਗਲੀ 'ਚ ਨਾ ਵੜਨ, ਤਾਂ ਇਹ ਤਾਂ ਇਸ ਹਿਸਾਬ ਨਾਲ ਵੋਟਾਂ ਤਾਂ ਜ਼ਿਆਦੀਆਂ ਪੱਕੀਆਂ ਕਰ ਗਏ ਉਹ। ਔਰ ਦੇਖੋ, ਆਮ ਆਦਮੀ ਪਾਰਟੀ ਰੋਜ਼ ਦਾਅਵੇ ਕਰਦੀ ਆ ਕਿ ਅਸੀਂ ਬਹੁਤ ਵੱਡੀ ਤਰੱਕੀ ਕਰ ਰਹੇ ਆ, ਲੋਕਾਂ ਦੀ ਬਾਂਹ ਫੜ ਰਹੇ ਆ, ਤੇ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਵੀ ਆ ਦੇਖ ਲੈਣਾ ਚਾਹੀਦਾ ਵੀ ਆ ਫੱਟੀ ਪੋਚ ਵੀ ਵਿੱਚ ਹੀ ਬੈਠੇ ਨੇ। ਇਹਨਾਂ ਨੇ ਜਿਹੜੇ ਤਿੰਨ ਰਹਿ ਗਏ ਤੇਰਾਂ ਚੋਂ, ਅਗਲੀ ਵਾਰ ਉਹ ਵੀ ਨਹੀਂ ਰਹਿਣ ਦੇਣੇ ਜੇ ਇਹੋ ਜਿਹੇ ਵਰਕਰ, ਇਹੋ ਜਿਹੇ ਆਗੂ ਪਿੰਡਾਂ ਦੇ ਵਿੱਚ ਬਣ ਗਏ। ਭੈਣਾਂ ਖੜੀਆਂ ਨੇ। ਅ, ਭੈਣ ਜੀ, ਇਹ ਤੁਹਾਡੀ ਗਲੀ ਜਿਹੜੀ ਬਣ ਰਹੀ ਸੀ, ਤੁਸੀਂ ਅੱਜ ਸਾਰੇ ਇੱਥੇ ਆਏ ਹੋ, ਕੀ ਲੱਗ ਰਿਹਾ ਤੁਹਾਨੂੰ ਕਿ ਜੋ ਰੋਕੀ ਗਈ ਆ ਠੀਕ ਹੋਇਆ?
ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਸੀਗੀ ਤੇ ਬੁੜੀਆਂ ਜਦੋਂ ਵੀ ਜੇ ਬੱਚਿਆਂ ਨੂੰ ਤੋਰ ਕੇ ਮਗਰ ਆਪ ਖੜ ਜਾਂਦੀਆਂ ਸੀ ਵੀ ਸਾਡਾ ਬੱਚਾ ਅੱਪੜਦਾ ਸਕੂਲ ਦੇ ਵਿੱਚ ਕਿ ਨਹੀਂ ਅੱਪੜਦਾਗਾ। ਜਦੋਂ ਬੱਚੇ ਤੁਰੇ ਜਾਂਦੇ, ਰੋਟੀ ਉਹਨਾਂ ਦੀ ਅੱਡ ਰੁਲਦੀ ਸੀ, ਕੱਪੜੇ ਉਹਨਾਂ ਦੇ ਚਿੱਟੀਆਂ ਸ਼ਰਟਾਂ ਅੱਡ ਖਰਾਬ ਹੋ ਜਾਂਦੀਆਂ, ਨਿੱਕੇ ਨਿੱਕੇ ਬੱਚੇ ਜਾਂਦੇ ਆਪ ਕੇ ਜਿਵੇਂ ਖੜੇ ਆ। ਤੇ ਐਂ
ਨਹੀਂ, ਇਹ ਗਲੀ ਤੁਹਾਡੀ ਸੱਚੀ ਮੁੱਚੀ ਬਣ ਰਹੀ ਸੀ ਤੇ ਰੁਕਵਾਈ ਗਈ ਆ?
ਹਾਂ, ਰਖਵਾਈ ਗਈ ਹੈ ਜੀ।
ਕਿਹਨੇ ਰੁਕਵਾਈ ਆ?
ਉਹ ਤਾਂ ਮੈਨੂੰ ਆਹ ਮੁੰਡਿਆਂ ਨੂੰ ਪਤਾ, ਮੈਨੂੰ ਨਾਂ ਨੂੰ ਮੈਂ ਘੱਟ ਹੀ ਜਾਣਦੀ ਹੈਗੀ ਆ।
ਨਹੀਂ, ਨਾਂ ਤਾਂ ਨਹੀਂ ਜਾਣਦੇ, ਉਂਝ ਰੁਕਵਾਈ ਆ ਕਿਸੇ ਨੇ?
ਹਾਂ ਹਾਂ ਜੀ, ਰਖਵਾਈ ਹੈ ਜ਼ਰੂਰ ਜੀ ਰਖਵਾਈ।
ਹਾਂਜੀ ਭੈਣ ਜੀ, ਇਹ ਗਲੀ ਤੁਹਾਡੀ ਸੱਚੀ ਮੁੱਚੀ ਕਿਸੇ ਨੇ ਰੁਕਵਾਈ ਆ ਕਿ ਅ, ਬਣ ਹੀ ਨਹੀਂ ਰਹੀ ਸੀ?
ਹਾਂਜੀ, ਰਕਵਾਈ ਆ।
ਅੱਛਾ।
ਆਮ ਆਦਮੀ ਪਾਰਟੀ ਵਾਲਿਆਂ ਨੇ ਰਕਵਾਈ ਆ। ਲਿਆਂਦੀ ਸੀ ਪਾਸ ਕਰਾ ਕੇ ਬੱਚਿਆਂ ਨੇ, ਤੇ ਪਰ ਸਾਰਾ ਮਟੀਰੀਅਲ ਵੀ ਆ ਜਾਣਾ ਸੀਗਾ, ਤੇ ਪਰ ਰਕਵਾਤੀ ਇਹ। ਉਹ ਚਾਹੁੰਦੇ ਵੀ ਅਸੀਂ ਆਪਦੀ ਚੌਧਰ ਪੁਣੇ ਤੇ ਲੈ ਗਏ ਤੇ ਅਸੀਂ ਬਣਵਾਈਏ ਵੀ ਸਾਡਾ ਨਾਂ ਉੱਚਾ ਹੋਵੇ। ਜਦੋਂ ਇਹਨਾਂ ਨੇ ਸਾਰਾ ਕੁਝ ਕਰ ਲਿਆ, ਭਰਤ ਵੀ ਪਾ ਲਈ, ਪੱਟ ਵੀ ਦਿੱਤੀ ਇਹ, ਤੇ ਅਸੀਂ ਵੀ ਹੁਣ ਅਸੀਂ ਆਪਦੀ ਚੌਧਰ ਬਣਾਈਏ ਤੇ ਅਸੀਂ ਆਪ ਲੈ ਕੇ ਆਈਏ। ਅਸੀਂ ਐਂ ਬਣ ਦਿੰਨੇ ਚੌਧਰ ਜਿਵੇਂ ਉਹ ਬਣਾਉਣ ਨੂੰ ਫਿਰਦੇ ਆ। ਜਿਹੜੇ ਜਵਾਕ ਦੋ ਸਾਲ ਹੋ ਗਏ ਫਿਰਦਿਆਂ ਨੂੰ, ਉਹ ਉਹੀ ਆਪਦੀ ਚੌਧਰ ਬਣਾਉਣਗੇ, ਉਹਦਾ ਨਾਂ ਕਿਵੇਂ ਅਸੀਂ ਆਉਣ ਦਿੰਨੇ ਉੱਤੇ? ਅਸੀਂ ਤਾਂ ਗਾਂਹ ਵਾਸਤੇ ਉਹਨਾਂ ਨੂੰ ਵੋਟਾਂ ਵੀ ਨਹੀਂ ਪਾਉਣੀਆਂ, ਸਾਡੀ ਗਲੀ 'ਚ ਵੀ ਨਾ ਆ ਜਾਣਾ। ਅਸੀਂ ਤਾਂ ਉਸ ਝਾੜੂ ਵਾਲਿਆਂ ਨੂੰ ਉਸ ਝਾੜੂ ਨਾਲ ਹੀ ਕੁੱਟਣਾ ਫੜ ਕੇ। ਹਾਂ ਹਾਂਜੀ।
ਲਓ ਜੀ, ਆ ਬੇਬੇ ਨੇ ਤਾਂ ਬਣਾਤੀ ਚੌਧਰ, ਭੈਣ ਕਹਿੰਦੀ ਆ ਵੀ ਅਸੀਂ ਤਾਂ ਝਾੜੂ ਨਾਲ ਹੀ ਕੁੱਟਾਂਗੇ। ਅ, ਕੀ ਸੱਚਮੁੱਚ ਤੁਹਾਡੀ ਗਲੀ ਬਣ ਹੀ ਨਹੀਂ ਰਹੀ ਸੀ ਕਿ ਬਣਦੀ ਰੁਕਵਾਈ ਹੈ?
ਇਹ ਬਣਦੀ ਰਕਵਾਈ ਹੈ ਜੀ।
ਅੱਛਾ।
ਇਹ ਅਸੀਂ ਧਰਨਾ ਲਾ ਕੇ ਮਨਜ਼ੂਰ ਕਰਵਾ ਕੇ ਲਿਆਂਦੀ ਸੀ। ਜਿਵੇਂ ਅਸੀਂ ਮਨਜ਼ੂਰ ਕਰਵਾ ਕੇ ਲਿਆਂਦੀ, ਆਪਾਂ ਅਸੀਂ ਤਾਕਤ ਨਾਲ ਬਣਵਾਵਾਂਗੇ ਵੀ, ਰੁਕਣ ਨਹੀਂ ਦਿੰਦੇ। ਕੱਲ ਦੀ ਇਹੀ ਭਕਾਈ ਨਾ ਮੇਰਾ ਬੋਲ ਬੈਠਾ ਪਿਆ।
ਅੱਛਾ।
ਇਹ ਆਪਦੇ ਜਣਿਆਂ ਦਾ ਮੇਰੇ ਘਰੇ ਆਓ, ਕਿਉਂ ਜਾਈਏ ਘਰੇ? ਮੈਂਬਰ ਆ ਕਿ ਸਰਪੰਚ ਹੈ? ਕਿਉਂ ਜਾਈਏ ਇਹਦੇ ਘਰੇ?
ਹੂੰ
ਨਹੀਂ ਜਾਂਦੇ ਅਸੀਂ। ਜਿਵੇਂ ਲਿਆਏ ਆ, ਮਨਜ਼ੂਰ ਕਰਕੇ ਉਹ ਬਣਵਾਵਾਂਗੇ ਅਸੀਂ। ਤੇ ਪਤਾ ਮੇਰੀ ਆਵਾਜ਼ ਬੈਠੀ ਵੀ ਕੱਲ ਦਾ ਹੀ ਭਕਾਈ ਕਰੀ ਜਾਂਦੀ ਮੈਂ ਸਾਰੇ ਦਿਨ।
ਹਾਂਜੀ ਬਾਈ ਜੀ, ਮਾਸਟਰ ਕੁਲਦੀਪ ਸਿੰਘ ਜੀ ਗੱਲ ਕਰ ਰਹੇ ਹੋ?
ਹਾਂਜੀ।
ਹਾਂਜੀ ਅ, ਬਾਈ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਬ- ਬਲਾਕ ਪ੍ਰਧਾਨ ਮਾਸਟਰ ਕੁਲ- ਅ, ਮਾਸਟਰ ਜੀ ਬੋਲ ਰਹੇ ਹੋ ਨਾ?
ਹਾਂਜੀ ਹਾਂਜੀ।
ਹਾਂ ਬਾਈ ਜੀ, Live Sach TV ਤੋਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਗੱਲ ਕਰ ਰਿਹਾ।
ਹਾਂਜੀ।
ਤੁਹਾਡੇ ਪਿੰਡ ਦੇ ਕੁਝ ਲੋਕਾਂ ਨੇ ਅੱਜ ਸਾਡੀ ਟੀਮ ਇੱਥੇ ਬੁਲਾਈ ਸੀਗੀ। ਇਹ ਕਹਿੰਦੇ ਕਿ ਸਾਡੇ ਪਿੰਡ ਦੀ ਗਲੀ ਅਸੀਂ ਪਾਸ ਕਰਾ ਕੇ ਲਿਆਂਦੀ ਸੀ, ਐਸਟੀਮੇਟ ਪਾਸ ਹੋ ਗਿਆ ਸੀ ਔਰ ਸਾਡੀ ਗਲੀ ਬਣਨ ਦਾ ਕੰਮ ਚੱਲ ਪਿਆ ਸੀਗਾ, ਤੇ ਇਹ ਤੁਹਾਡਾ ਨਾਂ ਲੈ ਰਹੇ ਆ, ਕਹਿੰਦੇ ਆਮ ਆਦਮੀ ਪਾਰਟੀ ਦੇ ਇਹ ਜਿਹੜੇ ਆਗੂ ਨੇ ਇਹਨਾਂ ਨੇ ਸਾਡੀ ਗਲੀ ਬਣਨ ਤੋਂ ਇਸ ਕਰਕੇ ਰੁਕਵਾ ਦਿੱਤੀ ਹੈ।
ਹੂੰ ਹੂੰ
ਕਹਿੰਦੇ ਵੀ ਇਹ ਇਹ ਚਾਹੁੰਦੇ ਨੇ ਵੀ ਸਾਨੂੰ ਇੱਥੇ ਪੁੱਛਿਆ ਨਹੀਂ ਗਾ, ਇਹ ਆਪਣੇ ਆਪ ਪਾਸ ਕਰਾ ਲਿਆ ਨੇ ਤੇ ਇਸ ਕਰਕੇ ਸਾਡੀ ਗਲੀ ਰੁਕਵਾ ਦਿੱਤੀ ਹੈ।
ਹੂੰ
ਕੀ ਕਹੋਗੇ ਜੀ?
ਮੈਂ ਇਹਦੇ ਬਾਰੇ ਕਹੂੰਗਾ,
ਹਾਂਜੀ।
ਜਦੋਂ ਸਾਨੂੰ ਸੱਦਿਆ ਗਿਆ ਸੀਗਾ ਆਪਣੇ ਵੀਡੀਓ ਦਫ਼ਤਰ ਦੇ ਵਿੱਚ,
ਹਾਂਜੀ। ਹਾਂਜੀ।
ਬਈ ਪਿੰਡ ਦੇ ਕੰਮ ਲੈ ਕੇ ਆਓ,
ਹਾਂਜੀ।
ਤਾਂ ਸਭ ਤੋਂ ਪਹਿਲਾਂ ਮੈਂ ਇਸ ਗਲੀ ਦਾ ਉੱਥੇ ਦਰਜ ਕਰਵਾਇਆ ਸੀ ਵੀ ਇਹ ਕੰਮ ਹੈ।
ਅੱਛਾ।
ਸਾਰਾ ਕੰਮ ਮੈਂ ਕਰਦਾ ਰਿਹਾ। ਮੈਂ ਹੋ ਗਿਆ ਬਿਮਾਰ
ਅੱਛਾ।
ਤੇ ਇੱਥੋਂ ਫਿਰ ਪੈਰਵਾਈ ਨਹੀਂ ਕੀਤੀ ਗਈ।
ਅੱਛਾ ਜੀ।
ਸਮਝ ਆ ਗਈ? ਮੈਂ ਸਾਰਾ ਕੰਮ ਕਰਵਾ ਲਿਆ ਸੀ, ਪੈਰਵਾਈ ਨਹੀਂ ਕੀਤੀ ਗਈ। ਪਤਾ ਨਹੀਂ ਹੁਣ ਹੁਣ ਇਹਨਾਂ ਨੇ
ਪਰ ਹੁਣ ਹੁਣ ਬਾਈ ਜੀ ਜਿਵੇਂ ਜਿਵੇਂ ਇਹ ਕਹਿ ਰਹੇ ਆ ਕਿ ਅਸੀਂ ਵੀ ਦੇਖ ਰਹੇ ਹਾਂ, ਗਲੀ ਦੇ ਵਿੱਚ ਮੈਂ ਖੜਾ ਵੀ ਗਲੀ ਦੇ ਵਿੱਚ ਮਿੱਟੀ ਪਾਈ ਆ, ਲੋਕਾਂ ਦੇ ਵਾਧਰੇ ਵੂਧਰੇ ਅੱਗੋਂ ਢਾਏ ਪਏ ਆ।
ਹਾਂ
ਇਹ ਕਹਿੰਦੇ ਜਿਸ ਦਿਨ ਮਿਸਤਰੀ ਲੱਗਣਾ ਸੀਗਾ ਉਸ ਦਿਨ ਕੰਮ ਰੁਕਵਾਇਆ ਗਿਆ ਸਾਡਾ, ਔਰ ਇਹਨਾਂ ਦਾ ਕੰਮ ਫਿਰ ਇੱਥੇ ਆ ਕੇ ਰੁਕਿਆ ਕਿਉਂ ਜੀ?
ਹੂੰ ਬਈ ਮੈਨੂੰ ਨਹੀਂ ਪਤਾ, ਮੈਂ ਤਾਂ ਇਹ ਜਾਣਦਾ ਵੀ ਹੁਣ ਇਹ ਹੋ ਜੂਗੀ, ਜਾਂ ਤਾਂ ਕੋਈ ਫੰਡਿੰਗ ਦਾ ਕੋਈ ਚੱਕਰ ਹੋਊਗਾ ਜਾਂ ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ। ਮੈਂ ਤਾਂ ਇਹਨਾਂ ਦੇ ਨਾਲ ਆ, ਮੈਂ ਤਾਂ ਇਹਨਾਂ ਦੀ ਫੇਵਰ ਦੇ ਵਿੱਚ ਆ, ਮੈਂ ਤਾਂ ਗਲੀ ਬਣਾਉਣ ਦੇ ਹੱਕ 'ਚ ਆ ਵੀਰੇ, ਤੇ ਐਸੀ ਕੋਈ ਗੱਲ ਨਹੀਂ ਗੀ। ਇਹ ਤਾਂ ਆਪੋਜੀਸ਼ਨ ਵਾਲੇ ਮੇਰੇ ਤੇ ਐਵੇਂ ਐਲੀਗੇਸ਼ਨ ਲਾ ਰਹੇ ਆ ਕਿ ਸਰਪੰਚੀ ਦੀਆਂ ਚੋਣਾਂ ਆ ਰਹੀਆਂ, ਇਸ ਕਰਕੇ ਮੇਰੇ ਤੇ ਕੋਈ ਨਾ ਕੋਈ ਐਲੀਗੇਸ਼ਨ ਲਾ ਰਹੇ ਆ।
ਅੱਛਾ।
ਉਹ ਮੈਂ ਰਕਵਾਉਣ ਦੇ ਹੱਕ 'ਚ ਨਹੀਂ ਆ।
ਹਾਂਜੀ ਬਿਲਕੁਲ, ਤੁਹਾਡੇ ਉੱਪਰ ਇਹੀ ਦੋਸ਼ ਲਾ ਰਹੇ ਆ ਕਿ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਸਾਡੀਆਂ ਵੋਟਾਂ ਲੈਣ ਦੇ ਲਈ, ਸਾਡੇ ਤੇ ਆਸਾਨ ਕਰਾਉਣ ਦੇ ਲਈ ਸਾਡੀ ਆਪੇ ਬਣਦੀ ਗਲੀ ਰੁਕਵਾਈ ਆ ਵੀ ਮੈਂ ਬਣਵਾਉਂਗਾ ਤੇ ਫਿਰ ਵੋਟਾਂ ਲਵਾਂਗੇ।
ਨਹੀਂ, ਮੈਂ ਮੈਂ ਇਹਨੂੰ ਇਹ ਨਹੀਂ ਕੋਈ ਝਾਕ।
ਅੱਛਾ।
ਮੈਂ ਇੱਕ ਰਿਟਾਇਰਡ ਮਾਸਟਰ ਹਾਂ, ਮੈਂ ਕੋਈ ਰਾਜਨੀਤੀ ਨਹੀਂ ਕਰਨੀ, ਨਾ ਮੈਂ ਰਾਜਨੀਤੀ ਕਰਨ ਜਾਣਦਾ।
ਹਾਂਜੀ। ਹਾਂਜੀ।
ਸਮਝ ਆ ਗਈ?
ਹਾਂਜੀ।
ਮੈਂ ਤਾਂ ਇੱਕ ਸਮਾਜ ਸੇਵੀ ਬੰਦਾ ਬਿਲਕੁਲ, ਤੇ ਸਾਡੀ ਪਾਰਟੀ ਵੀ ਇਹੀ ਕਹਿੰਦੀ ਹੈ ਕਿ ਸਮਾਜ ਸੇਵਾ ਕਰੋ।
ਹਾਂਜੀ। ਹਾਂਜੀ। ਤੁਸੀਂ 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 ਬਾਈ ਜੀ ਆਮ ਆਦਮੀ ਪਾਰਟੀ ਦੇ ਬਲਾਕ ਆਗੂ ਹੈਗੇ ਹੋ ਹੁਣ?
ਹਾਂਜੀ
ਬਲਾਕ ਪ੍ਰਧਾਨ ਹੋ?
ਹਾਂਜੀ।
ਤੇ ਫੇਰ ਇਹਨਾਂ ਦੀ ਗਲੀ ਜੇ ਰੁਕ ਗਈ ਹੈ ਤੇ ਤੁਸੀਂ ਹੁਣ ਤੱਕ ਇਹਦਾ ਪਤਾ ਲਾਇਆ, ਤੁਹਾਡੇ ਪਿੰਡ ਦੀ ਆ ਇਹ, ਵੀ ਇਹਦਾ ਕਿਉਂ ਰੋਕਿਆ ਗਿਆ ਕੰਮ?
ਮੈਨੂੰ ਮੈਨੂੰ ਠੀਕ ਹੋ ਲੈਣ ਦੇ। ਮੇਰੀ ਮੈਂ ਮੈਡਮ ਨੂੰ ਬ੍ਰੇਨ ਅਟੈਕ ਹੋ ਗਿਆ ਸੀ, ਮੇਰਾ ਪਿਸ਼ਾਬ ਰੁਕ ਗਿਆ ਸੀ, ਮੈਨੂੰ ਤਿੰਨ ਮਹੀਨੇ ਹੋ ਗਏ ਮੈਂ ਇਸ ਪਾਰਟੀ ਨਾਲੋਂ ਪਾਸੇ ਕੱਟ ਹੋਇਆ ਪਿਆ, ਮੇਰੀ ਕੋਈ ਮੀਟਿੰਗ ਨਹੀਂ ਹੋਈ, ਸਮਝਿਆ ਜੀ ਨਾ, ਨਾ ਮੈਂ ਕਿਸੇ ਮੀਟਿੰਗ ਤੇ ਗਿਆ।
ਹਾਂਜੀ ਹਾਂਜੀ। ਨਹੀਂ, ਫੋਨ ਤੇ ਤੁਸੀਂ ਪੁੱਛ ਲੈਂਦੇ ਕਿਸੇ ਵੀਡੀਓ ਨੂੰ ਜਾਂ ਕਿਸੇ ਜ਼ਿਲ੍ਹਾ ਅਧਿਕਾਰੀ ਨੂੰ ਫੋਨ ਕਰਕੇ ਪੁੱਛ ਲੈਂਦੇ ਵੀ ਕਿਉਂ ਰੋਕਿਆ ਕੰਮ।
ਹਾਂ ਮੈਂ ਹਾਂ ਮੈਂ ਪੁੱਛੂੰਗਾ, ਮੈਂ ਜਾਊਂਗਾ, ਮੈਂ ਕਰੂੰਗਾ ਇਹ ਕੰਮ।
ਚਲੋ ਠੀਕ ਹੈ ਜੀ, ਮਿਹਰਬਾਨੀ, ਤੁਹਾਡਾ ਪੱਖ ਆ ਗਿਆ ਜੀ।
ਹਾਂਜੀ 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 ਮੈਂ ਤਾਂ ਇਹਨਾਂ ਦੇ ਨਾਲ ਹੈ।
ਇਸੇ ਤਰ੍ਹਾਂ ਤੁਹਾਡਾ ਪੱਖ ਆਪਾਂ ਅ, ਲਾਵਾਂਗੇ ਵੀਡੀਓ 'ਚ। ਬਹੁਤ ਮਿਹਰਬਾਨੀ। ਠੀਕ ਹੈ ਜੀ, ਮਿਹਰਬਾਨੀ, ਓਕੇ।
ਠੀਕ।